ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਇੱਕ ਹੋਰ ਕ੍ਰਾਈਮ ਸਟੋਰੀ ਜਿਹੜੀ ਵਾਪਰੀ ਸੀ ਜੀ ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ, ਤੁਹਾਡੇ ਨਾਲ ਸਾਂਝੀ ਕਰਨੀ ਆ। ਇੱਕ ਟ੍ਰੇਨ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ ਤੇ ਇੰਡੀਅਨ ਰੇਲਵੇ ਦਾ ਸਭ ਤੋਂ ਇੱਕ ਕਹਿ ਲਓ ਬਹੁਤ ਵੱਡਾ ਇਹ ਹਾਦਸਾ ਜਿਹੜਾ ਉਹਨਾਂ ਦੀ ਹਿਸਟਰੀ ਦੇ ਵਿੱਚ ਵਾਪਰਿਆ। ਇੰਡੀਅਨ ਰੇਲਵੇ ਦੇ ਵਿੱਚ ਅਕਸਰ ਕੋਈ ਨਾ ਕੋਈ ਛੋਟੇ-ਮੋਟੇ ਵੱਡੇ ਵੀ ਹਾਦਸੇ ਵਾਪਰਦੇ ਰਹਿੰਦੇ ਆ, ਪਰ ਇਸ ਹਾਦਸੇ ਨੇ ਸ਼ਰਮਸਾਰ ਕੀਤਾ ਇਨਸਾਨੀਅਤ ਨੂੰ ਤੇ ਇੰਡੀਅਨ ਰੇਲਵੇ ਦੇ ਕੋਲ ਵੀ ਇਸ ਹਾਦਸੇ ਦਾ ਕੋਈ ਜਵਾਬ ਨਹੀਂ ਸੀ। ਗੱਲ ਹੈਗੀ ਆ ਜੀ ਪੁਸ਼ਪਕ ਐਕਸਪ੍ਰੈਸ, ਇੱਕ ਟ੍ਰੇਨ ਜਾਂਦੀ ਆ ਜੀ ਲਖਨਊ ਤੋਂ ਲੈ ਕੇ ਮੁੰਬਈ ਤੱਕ ਰੋਜ਼। ਉਸ ਦਿਨ ਵੀ ਜਿਹੜੀ ਮੈਂ ਗੱਲ ਕੀਤੀ ਆ ਕਿ ਅਕਤੂਬਰ ਦੋ ਹਜ਼ਾਰ ਇੱਕੀ ਦਾ ਉਹ ਦਿਨ ਸੀ ਕੋਈ, ਤੇ ਉਸ ਦਿਨ ਟ੍ਰੇਨ ਮੁੰਬਈ ਜਾ ਰਹੀ ਸੀ ਇਹੀ ਪੁਸ਼ਪਕ ਐਕਸਪ੍ਰੈਸ। ਤੇ ਜਦੋਂ ਇਹ ਟ੍ਰੇਨ ਔਰੰਗਾਬਾਦ ਦੇ ਇੱਕ ਇਲਾਕੇ ਇਗਤਪੁਰੀ ਵਿੱਚ ਪਹੁੰਚਦੀ ਆ ਜੀ, ਇਗਤਪੁਰੀ ਔਰੰਗਾਬਾਦ ਦਾ ਇਹੋ ਜਿਹਾ ਇਲਾਕਾ ਵਾ ਕਿ ਉੱਥੇ ਆ ਕੇ ਇਹ ਟ੍ਰੇਨ ਰੁਕਦੀ ਆ ਤਾਂ ਕਾਫੀ ਜ਼ਿਆਦਾ ਖਾਲੀ ਹੋ ਜਾਂਦੀ ਆ। ਕਾਫੀ ਲੋਕ ਜਿਹੜੇ ਉੱਤਰ ਜਾਂਦੇ ਨੇ ਇੱਥੇ ਤੇ ਚੜ੍ਹਨ ਵਾਲੇ ਕਾਫੀ ਘੱਟ ਹੁੰਦੇ ਨੇ। ਇਗਤਪੁਰੀ ਜਿਹੜਾ ਇਹ ਔਰੰਗਾਬਾਦ ਦਾ ਇਲਾਕਾ ਵਾ, ਇੱਥੋਂ ਜਿਹੜਾ ਮੁੰਬਈ ਆ ਉਹ ਸਿਰਫ ਚਾਰ ਘੰਟੇ ਦਾ ਰਹਿ ਜਾਂਦਾ ਵਾ ਤੇ ਕਾਫੀ ਲੋਕ ਜਿਹੜੇ ਇੱਥੇ ਉੱਤਰ ਜਾਂਦੇ ਆ। ਜਿੱਦਾਂ ਮੈਂ ਦੱਸਿਆ, ਸਾਰੇ ਤਕਰੀਬਨ ਡੱਬੇ ਆ ਜਿਹੜੇ ਉਹ ਖਾਲੀ ਹੋ ਜਾਂਦੇ ਨੇ, ਕੋਈ ਟਾਵੇਂ ਟਾਵੇਂ ਯਾਤਰੀ ਟ੍ਰੇਨ ਦੇ ਵਿੱਚ ਬੈਠੇ ਰਹਿ ਜਾਂਦੇ ਆ। ਇਗਤਪੁਰੀ ਇਲਾਕੇ ਤੋਂ ਜੀ ਅੱਠ ਨੌ ਨੌਜਵਾਨ ਜਿਹੜੇ ਬਹੁਤ ਬਦਮਾਸ਼ ਟਾਈਪ ਦੇ ਕਹਿ ਲਓ, ਉਹ ਟ੍ਰੇਨ ਦੇ ਵਿੱਚ ਚੜ੍ਹਦੇ ਨੇ। ਜਿਹੜੇ ਡੱਬੇ ਦੇ ਵਿੱਚ ਉਹ ਜਾਂਦੇ ਨੇ ਉੱਥੇ ਕਾਫੀ ਜਿਹੜੇ ਲੋਕ ਘੱਟ ਬੈਠੇ ਸੀ ਤੇ ਸਾਰੇ ਹੁਣ ਸਿੱਧੇ ਸਾਦੇ ਲੋਕ ਉਸ ਡੱਬੇ ਦੇ ਵਿੱਚ ਮੌਜੂਦ ਸੀ। ਇਹ ਦੇਖਣ ਨੂੰ ਹੀ ਗੁੰਡੇ ਬਦਮਾਸ਼ ਲੱਗ ਰਹੇ ਸੀ। ਲੋਕ ਥੋੜ੍ਹੇ ਇਹਨਾਂ ਨੂੰ ਦੇਖ ਕੇ ਘਬਰਾਉਂਦੇ ਜ਼ਰੂਰ ਨੇ ਕਿ ਇੰਨੇ ਜਿਹੜੇ ਮੁੰਡੇ ਆ ਉਹ ਇਕੱਠੇ ਹੀ ਅੱਠ ਮੁੰਡੇ ਟ੍ਰੇਨ ਦੇ ਇਸ ਡੱਬੇ ਦੇ ਵਿੱਚ ਚੜ੍ਹੇ ਨੇ ਤੇ ਬਹੁਤ ਅਜੀਬ ਹਰਕਤਾਂ ਜਿਹੜੀਆਂ ਉਹ ਕਰਨ ਲੱਗ ਜਾਂਦੇ ਨੇ। ਉਹਨਾਂ ਦੇ ਕੋਲ ਦੇਸੀ ਕੱਟੇ ਵੀ ਸੀ, ਚਾਕੂ ਸੀ, ਹਥਿਆਰ ਉਹ ਕਾਫੀ ਜਿਹੜੇ ਨਾਲ ਆਪਣੇ ਲਈ ਫਿਰਦੇ ਸੀ। ਪਹਿਲਾਂ ਉਹ ਚੁੱਪਚਾਪ ਬਹਿੰਦੇ ਨੇ, ਜਾਇਜ਼ਾ ਲੈਂਦੇ ਨੇ, ਇੱਧਰ ਉੱਧਰ ਦੇਖਦੇ ਨੇ ਯਾਤਰੀਆਂ ਦੇ ਵੱਲ। ਥੋੜ੍ਹੀ ਦੇਰ ਬਾਅਦ ਉਹ ਸਾਰੇ ਯਾਤਰੀਆਂ ਨੂੰ ਇਹ ਕਹਿੰਦੇ ਨੇ ਕਿ ਤੁਹਾਡੇ ਕੋਲ ਜੋ ਵੀ ਸਮਾਨ ਆ ਕੀਮਤੀ ਉਹ ਕੱਢ ਕੇ ਬਾਹਰ ਰੱਖ ਦਿਓ। ਯਾਤਰੀ ਨੇ ਜਿਹੜੇ ਉਹ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਗੁੰਡਾਗਰਦੀ ਤੁਹਾਡੀ ਇੱਥੇ ਨਹੀਂ ਚੱਲੂਗੀ। ਤੇ ਜਦੋਂ ਉਹ ਕੱਟੇ ਦਿਖਾਉਂਦੇ ਨੇ, ਆਪਣੇ ਦੇਸੀ ਕੱਟੇ ਜਿਹੜੇ ਹੁੰਦੇ ਨੇ, ਚਾਕੂ ਕੱਢ ਕੇ ਦਿਖਾਉਂਦੇ ਨੇ ਤੇ ਇੱਕ ਦੋ ਯਾਤਰੀਆਂ ਨੂੰ ਉਹ ਮਾਰਦੇ ਕੁੱਟਦੇ ਵੀ ਨੇ, ਤਾਂ ਸਾਰੇ ਸਹਿਮ ਜਾਂਦੇ ਨੇ, ਡਰ ਜਾਂਦੇ ਨੇ, ਕੋਈ ਵੀ ਉਹਨਾਂ ਦਾ ਵਿਰੋਧ ਨਹੀਂ ਕਰਦਾ। ਤੇ ਸਾਰੇ ਜਿਹੜੇ ਜਿਹੜੇ ਯਾਤਰੀ ਸੀ ਉਹ ਆਪੋ ਆਪਣਾ ਸਮਾਨ ਜਿਹੜਾ ਕੀਮਤੀ ਉਹ ਬਾਹਰ ਕੱਢ ਕੇ ਰੱਖਣ ਲੱਗ ਜਾਂਦੇ ਆ। ਇੱਕ ਤਰ੍ਹਾਂ ਦੇ ਨਾਲ ਉਹ ਲੁੱਟ ਖੋਹ ਕਰਨ ਦੇ ਇਰਾਦੇ ਦੇ ਨਾਲ ਟ੍ਰੇਨ ਦੇ ਉੱਤੇ ਉਹ ਅੱਠ ਮੁੰਡੇ ਜਿਹੜੇ ਉਹ ਚੜ੍ਹੇ ਸੀਗੇ।
ਫਿਰ ਉਹਨਾਂ ਦੀ ਨਿਗਾਹ ਇੱਕ ਨਵੇਂ ਵਿਆਹੇ ਜੋੜੇ ਤੇ ਪੈਂਦੀ ਆ ਜੋ ਬੈਠੇ ਸੀ ਜੀ ਟ੍ਰੇਨ ਦੀ ਇੱਕ ਟ੍ਰੇਨ ਦੇ ਖੂੰਜੇ ਦੇ ਵਿੱਚ, ਇੱਕ ਡੱਬੇ ਦੇ ਖੂੰਜੇ ਦੇ ਵਿੱਚ ਬੈਠੇ ਸੀ। ਨਵਾਂ ਵਿਆਹਿਆ ਜੋੜਾ ਸੀ, ਲੜਕੀ ਦੀ ਉਮਰ ਤੇਈ ਚੌਵੀ ਸਾਲ ਤੇ ਜਿਹੜਾ ਲੜਕਾ ਸੀਗਾ ਉਹਦੀ ਉਮਰ ਸਤਾਈ ਅਠਾਈ ਸਾਲ ਦੀ ਸੀਗੀ ਤੇ ਇੱਦਾਂ ਲੱਗ ਰਿਹਾ ਸੀ ਦੋਨੋਂ ਕਿਤੋਂ ਘੁੰਮ ਕੇ ਵਾਪਸ ਆ ਰਹੇ ਨੇ ਜਾਂ ਘੁੰਮਣ ਦੇ ਲਈ ਉਹ ਮੁੰਬਈ ਜਾ ਰਹੇ ਸੀ। ਉਹਨਾਂ ਨੂੰ ਦੇਖ ਕੇ ਵੀ ਉਹ ਮੁੰਡੇ ਕਹਿੰਦੇ ਨੇ ਜਿਹੜੇ ਬਦਮਾਸ਼ ਚੜ੍ਹੇ ਸੀ ਵੀ ਤੁਸੀਂ ਵੀ ਆਪਣਾ ਜਿਹੜਾ ਕੀਮਤੀ ਸਮਾਨ ਆ ਉਹ ਕੱਢ ਕੇ ਬਾਹਰ ਰੱਖ ਦਿਓ ਜਲਦੀ ਤੋਂ ਜਲਦੀ, ਨਹੀਂ ਤਾਂ ਅੰਜਾਮ ਜਿਹੜਾ ਉਹ ਚੰਗਾ ਨਹੀਂ ਹੋਊਗਾ। ਤੇ ਉਹ ਵੀ ਥੋੜ੍ਹਾ ਬਹੁਤਾ ਵਿਰੋਧ ਕਰਨ ਦੀ ਕੋਸ਼ਿਸ਼ ਵੀ ਜੇ ਉਹ ਕਰਦਾ ਵਾ ਜੋੜਾ, ਪਰ ਨਹੀਂ ਕਰ ਪਾਉਂਦਾ ਤੇ ਕੀਮਤੀ ਸਮਾਨ ਆ ਜਿਹੜਾ ਉਹ ਬਾਹਰ ਕੱਢ ਕੇ ਰੱਖਣ ਲੱਗ ਜਾਂਦਾ ਵਾ। ਫਿਰ ਜੀ ਉਹ ਹੁਣ ਜਿੱਦਾਂ ਚੂੜਾ ਪਾਇਆ ਹੋਇਆ ਲੜਕੀ ਨੇ, ਪੂਰੀ ਸਜੀ ਸਵਰੀ ਹੋਈ ਸੀਗੀ, ਦੇਖਣ ਨੂੰ ਖੂਬਸੂਰਤ ਸੀ, ਨਵਾਂ ਵਿਆਹ ਹੋਇਆ ਸੀ ਤੇ ਇੱਕ ਉਹਨਾਂ ਦੇ ਵਿੱਚੋਂ ਜਿਹੜਾ ਮੁੰਡਾ ਸੀ ਉਹ ਦੇਖ ਕੇ ਬੇਈਮਾਨ ਹੋ ਜਾਂਦਾ, ਉਹਦੀ ਨੀਤ ਉਸ ਲੜਕੀ ਨੂੰ, ਨਵੀਂ ਵਿਆਹੀ ਲੜਕੀ ਨੂੰ ਦੇਖ ਕੇ ਡੋਲ ਜਾਂਦੀ ਆ। ਉਹ ਸਾਰੇ ਮੁੰਡਿਆਂ ਨੂੰ ਬੁਲਾਉਂਦਾ ਵਾ, ਕੋਈ ਕੰਨ ਦੇ ਵਿੱਚ ਆਪਸ ਦੇ ਵਿੱਚ ਹੀ ਗੱਲ ਕਰਦੇ ਨੇ ਤੇ ਕੋਈ ਆਪਸ ਦੇ ਵਿੱਚ ਗੱਲ ਕਰਨ ਤੋਂ ਬਾਅਦ ਫੇਰ ਦੁਬਾਰਾ ਉਸ ਜੋੜੇ ਕੋਲ ਆਉਂਦੇ ਨੇ ਤੇ ਉਹਦੀਆਂ ਜਿਹੜੇ ਉਹ ਲੜਕੀ ਸੀ ਉਹਦੇ ਨਾਲ ਗਲਤ ਹਰਕਤਾਂ ਕਰਨੀਆਂ ਉਹ ਸ਼ੁਰੂ ਕਰ ਦਿੰਦੇ ਨੇ, ਉਹਦੇ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੰਦੇ ਨੇ। ਹੁਣ ਇਸ ਗੱਲ ਦਾ ਵਿਰੋਧ ਜਿਹੜਾ ਉਹਦਾ ਘਰ ਵਾਲਾ ਕਰਦਾ ਵਾ ਤੇ ਉਹਨੂੰ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਜਾਂਦਾ ਵਾ ਅੱਠ ਮੁੰਡਿਆਂ ਦੇ ਵੱਲੋਂ ਤੇ ਉਹਨੂੰ ਇੰਨੀ ਇੰਨੇ ਬੁਰੇ ਤਰੀਕੇ ਦੇ ਨਾਲ ਮਾਰਿਆ ਕੁੱਟਿਆ ਜਾਂਦਾ ਕਿ ਉਹਦੇ ਖੂਨ ਵੀ ਵਹਿਣ ਲੱਗ ਜਾਂਦਾ, ਉਹਦੇ ਸੱਟਾਂ ਕਾਫੀ ਲੱਗਦੀਆਂ ਨੇ। ਤੇ ਹੋਰ ਵੀ ਯਾਤਰੀ ਜਦੋਂ ਇਸ ਗੱਲ ਦਾ ਵਿਰੋਧ ਕਰਨ ਲੱਗਦੇ ਨੇ ਤੇ ਉਹਨਾਂ ਨੂੰ ਫੇਰ ਦੁਬਾਰਾ ਮਾਰਿਆ ਕੁੱਟਿਆ ਜਾਂਦਾ ਤੇ ਉਹਨਾਂ ਨੂੰ ਇਹ ਧਮਕੀ ਦੇ ਦਿੱਤੀ ਜਾਂਦੀ ਆ ਵੀ ਜੇ ਕੋਈ ਸਾਡਾ ਵਿਰੋਧ ਕਰਨ ਦੀ ਕੋਸ਼ਿਸ਼ ਕਰੂਗਾ ਅਸੀਂ ਉਹਨੂੰ ਜਾਨੋਂ ਮਾਰ ਦਾਂਗੇ ਜਾਂ ਇਹ ਚੱਲਦੀ ਟ੍ਰੇਨ ਦੇ ਵਿੱਚੋਂ ਸੁੱਟ ਦਾਂਗੇ ਥੱਲੇ। ਸਾਰੇ ਯਾਤਰੀ ਸਹਿਮ ਜਾਂਦੇ ਨੇ ਕਿਉਂਕਿ ਅੱਠ ਮੁੰਡੇ ਸੀ, ਉਹ ਵੀ ਸਾਰੇ ਬਦਮਾਸ਼ ਤੇ ਕਿਸੇ ਦਾ ਉਹਨਾਂ ਦੇ ਅੱਗੇ ਵੱਸ ਨਹੀਂ ਸੀ ਚੱਲ ਰਿਹਾ ਤੇ ਉਹ ਸਾਰੇ ਜਿਹੜੇ ਨੇ ਹੁਣ ਉਸ ਲੜਕੀ ਦੇ ਦੁਆਲੇ ਹੋ ਜਾਂਦੇ ਨੇ। ਉਹ ਜਿਹੜੇ ਲੁੱਟ ਖੋਹ ਕਰਨ ਦੇ ਇਰਾਦੇ ਦੇ ਨਾਲ ਟ੍ਰੇਨ ਦੇ ਵਿੱਚ ਚੜ੍ਹੇ ਸੀ, ਹੁਣ ਉਹਨਾਂ ਦੇ ਇਰਾਦੇ ਜਿਹੜੇ ਬਦਲ ਚੁੱਕੇ ਨੇ, ਉਹ ਇੱਕ ਲੜਕੀ ਦੇ ਨਾਲ ਗਲਤ ਹਰਕਤਾਂ ਕਰ ਰਹੇ ਨੇ। ਪਤਾ ਨਹੀਂ ਹੁਣ ਉਹਨਾਂ ਨੇ ਕੀ ਅੰਜਾਮ ਉਸ ਲੜਕੀ ਦੇ ਨਾਲ ਜੋ ਵੀ ਹਰਕਤਾਂ ਕਰਕੇ ਦੇਣਾ ਸੀ। ਹੌਲੀ ਹੌਲੀ ਉਹ ਅਸ਼ਲੀਲ ਹਰਕਤਾਂ ਜਿਹੜੀਆਂ ਆਪਣੀਆਂ ਵਧਾਉਣ ਲੱਗ ਜਾਂਦੇ ਨੇ। ਉਹ ਘਰ ਵਾਲਾ ਜਿਹੜਾ ਫੇਰ ਆਪਣੀ ਜ਼ਖਮੀ ਹਾਲਤ ਦੇ ਵਿੱਚ ਵੀ ਉਹਨਾਂ ਦਾ ਵਿਰੋਧ ਕਰਦਾ, ਪਰ ਉਹਦੀ ਕੋਈ ਵੀ ਪੇਸ਼ ਨਹੀਂ ਚੱਲਦੀ ਤੇ ਹੌਲੀ ਹੌਲੀ ਉਹ ਮੁੰਡੇ ਉਸ ਲੜਕੀ ਦੇ ਕੱਪੜੇ ਉਤਾਰਨ ਲੱਗ ਜਾਂਦੇ ਨੇ ਸਾਰੀਆਂ ਸਵਾਰੀਆਂ ਦੇ ਅੱਗੇ ਤੇ ਉਹਦੇ ਆਪਣੇ ਪਤੀ ਦੇ ਅੱਗੇ। ਉਹ ਲੜਕੀ ਵੀ ਬਹੁਤ ਰੋਂਦੀ ਆ, ਕੁਰਲਾਉਂਦੀ ਆ, ਮਿੰਨਤਾਂ ਕਰਦੀ ਆ ਉਹਨਾਂ ਦੀਆਂ ਕਿ ਇਸ ਤਰੀਕੇ ਦੇ ਨਾਲ ਮੇਰੇ ਨਾਲ ਵਿਹਾਰ ਨਾ ਕਰੋ, ਪਰ ਉਹ ਜਿੱਦਾਂ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਪਤਾ ਨਹੀਂ ਕਿਹੜਾ ਉਹਨਾਂ ਦੇ ਸਿਰ ਤੇ ਭੂਤ ਸਵਾਰ ਸੀ ਜਿਹੜਾ ਕਿਸੇ ਕਿਸੇ ਦਾ ਡਰ ਨਹੀਂ ਸੀ ਉਹਨਾਂ ਦਰਿੰਦਿਆਂ ਨੂੰ, ਤੇ ਉਹ ਸਾਰਿਆਂ ਦੇ ਸਾਹਮਣੇ ਉਸ ਲੜਕੀ ਨੂੰ ਨਿਰਵਸਤਰ ਕਰ ਦਿੰਦੇ ਨੇ।
ਨਿਰਵਸਤਰ ਕਰਨ ਤੋਂ ਬਾਅਦ ਉਹਦੇ ਨਾਲ ਰੇਪ ਕੀਤਾ ਜਾਂਦਾ ਵਾ, ਉਹਦੇ ਨਾਲ ਬਲਾਤਕਾਰ ਕੀਤਾ ਜਾਂਦਾ ਵਾ, ਜਾਨਵਰਾਂ ਦੇ ਵਾਂਗੂ ਉਹਦੇ ਨਾਲ ਸਰੀਰਕ ਸਬੰਧ ਬਣਾਏ ਜਾਂਦੇ ਆ ਤੇ ਉਹਦਾ ਪਤੀ ਸਾਰਾ ਕੁਝ ਸਾਹਮਣੇ ਹੁੰਦਾ ਦੇਖਦਿਆਂ ਹੋਇਆ ਵੀ ਕੁਝ ਨਹੀਂ ਸੀ ਕਰ ਪਾ ਰਿਹਾ ਤੇ ਇੱਕ ਵੀ ਸਵਾਰੀ ਆ ਜਿਹੜੀ ਉਹ ਹਿੱਲ ਤੱਕ ਨਹੀਂ ਰਹੀ ਸੀ, ਕਿਉਂਕਿ ਉਹਨਾਂ ਨੇ ਧਮਕੀ ਦਿੱਤੀ ਸੀ ਕਿ ਉਹ ਉਹਨਾਂ ਨੂੰ ਚੱਲਦੀ ਟ੍ਰੇਨ ਦੇ ਵਿੱਚੋਂ ਸੁੱਟ ਦੇਣਗੇ। ਸਾਰਿਆਂ ਨੂੰ ਆਪਣੀ ਜਾਨ ਪਿਆਰੀ ਹੋ ਗਈ ਸੀ। ਉਹ ਉਦੋਂ ਤੱਕ ਉਹਦੇ ਨਾਲ ਇਹ ਕੁਕਰਮ ਕਰਦੇ ਨੇ ਜਦ ਤੱਕ ਉਹਨਾਂ ਦਾ ਦਿਲ ਭਰ ਨਹੀਂ ਜਾਂਦਾ, ਤੇ ਜਦੋਂ ਕੁਝ ਘੰਟਿਆਂ ਬਾਅਦ ਉਹਨਾਂ ਦਾ ਮਨ ਭਰਦਾ ਵਾ ਤਾਂ ਉਹ ਸਾਰਾ ਜਿਹੜਾ ਸਮਾਨ ਇਕੱਠਾ ਕਰਦੇ ਨੇ ਤੇ ਉਸ ਲੜਕੀ ਦੇ ਵਸਤਰ ਪਾਏ ਜਾਂਦੇ ਨੇ। ਬਾਅਦ ਦੇ ਵਿੱਚ ਇਹ ਧਮਕੀ ਉਹ ਦਿੰਦੇ ਨੇ, ਜਦੋਂ ਉੱਥੇ ਸਟੇਸ਼ਨ ਅਗਲਾ ਆਉਣ ਵਾਲਾ ਸੀਗਾ ਤਾਂ ਗੱਡੀ ਹੌਲੀ ਹੌਲੀ ਸਲੋ ਹੋਣ ਲੱਗ ਜਾਂਦੀ ਆ ਤੇ ਉਹ ਧਮਕੀ ਇਹ ਦਿੰਦੇ ਨੇ ਵੀ ਕੋਈ ਵੀ ਰੌਲਾ ਨਹੀਂ ਪਾਊਗਾ, ਜੇ ਰੌਲਾ ਪਾਊਗਾ ਤਾਂ ਅਸੀਂ ਇਹ ਦੇਸੀ ਕੱਟੇ ਦੇ ਨਾਲ ਉਹਨੂੰ ਗੋਲੀ ਮਾਰਾਂਗੇ। ਤਾਂ ਫੇਰ ਕੋਈ ਵੀ ਉੱਥੇ ਨਹੀਂ ਕੁਸਕਦਾ, ਆਪਣੀਆਂ ਆਪਣੀਆਂ ਸੀਟਾਂ ਦੇ ਉੱਤੇ ਸਾਰੇ ਬੈਠੇ ਰਹਿੰਦੇ ਆ। ਉਹ ਜਿਹੜਾ ਸਮਾਨ ਵੀ ਕੀਮਤੀ ਕਢਵਾਇਆ ਸੀ ਉਹ ਵੀ ਇਕੱਠਾ ਕਰਦੇ ਨੇ ਤੇ ਰੇਲ ਗੱਡੀ ਦੇ ਉਸ ਡੱਬੇ ਦੇ ਦਰਵਾਜ਼ੇ ਤੇ ਜਾ ਕੇ ਖੜ੍ਹ ਜਾਂਦੇ ਆ ਕਿ ਜਦੋਂ ਗੱਡੀ ਰੁਕੂਗੀ ਉਦੋਂ ਉਹ ਸਾਰੇ ਉਤਰ ਜਾਣਗੇ ਤੇ ਭੱਜ ਜਾਣਗੇ। ਜਦੋਂ ਹੀ ਗੱਡੀ ਸਲੋ ਹੋਈ ਸੀ ਤਾਂ ਇੱਕ ਹਿੰਮਤ ਵਾਲਾ ਸ਼ਖਸ ਉਹ ਸਵਾਰੀਆਂ ਦੇ ਵਿੱਚ ਬੈਠਾ ਸੀ। ਬਾਹਰ ਉਹਨੇ ਦੇਖਿਆ ਕਿ ਇੱਕ ਸੀ ਆਰ ਪੀ ਐਫ ਦਾ ਜਵਾਨ ਨੌਜਵਾਨ ਖੜ੍ਹਾ ਸੀਗਾ, ਜਿਹੜਾ C R P F C R P F ਦਾ ਜਵਾਨ ਕਹਿ ਲਓ, ਉਹਨੂੰ ਅੱਖ ਦੇ ਇਸ਼ਾਰੇ ਦੇ ਨਾਲ ਕੁਝ ਸਮਝਾ ਦਿੰਦਾ। ਜਦੋਂ ਉਹ ਮੁੰਡਿਆਂ ਦੇ ਵੱਲ ਇੱਦਾਂ ਅੱਖ ਅੱਖ ਦਾ ਇਸ਼ਾਰਾ ਕਰਦਾ ਤਾਂ ਉਹ ਸੀ ਆਰ ਪੀ ਐਫ ਦਾ ਜਵਾਨ ਵੀ ਬੜਾ ਸਮਝਦਾਰ ਸੀ, ਉਹ ਸਮਝ ਜਾਂਦਾ ਕਿ ਇੱਥੇ ਕੁਝ ਗੜਬੜ ਕਰਕੇ ਨਿਕਲੇ ਨੇ ਇਹ ਮੁੰਡੇ ਵੀ, ਉਹ ਦੇਖਣ ਨੂੰ ਬਦਮਾਸ਼ ਲੱਗ ਰਹੇ ਨੇ ਇੰਨੇ। ਜਿੰਨੀ ਦੇਰ ਨੂੰ ਜੀ ਉਹ ਟ੍ਰੇਨ ਪੂਰੀ ਤਰ੍ਹਾਂ ਰੁਕਦੀ ਆ, ਘੱਟੋ ਘੱਟ ਸੌ ਪੁਲਿਸ ਕਰਮੀ ਉਸ ਡੱਬੇ ਦੇ ਆਲੇ ਦੁਆਲੇ ਇਕੱਠਾ ਹੋ ਜਾਂਦਾ। ਪਰ ਫੇਰ ਵੀ ਉਹਦੇ ਵਿੱਚੋਂ ਕਿਹਾ ਜਾਂਦਾ ਕਿ ਦੋ ਤਿੰਨ ਮੁੰਡੇ ਆ ਜਿਹੜੇ ਉਹ ਭੱਜ ਗਏ ਸੀ ਤੇ ਬਾਕੀ ਦੇ ਜਿਹੜੇ ਕਾਬੂ ਕਰ ਲਏ ਗਏ ਸੀਗੇ। ਜੇ ਬਾਕੀ ਦੇ ਜਿਹੜੇ ਪੰਜ ਜਾਂ ਛੇ ਮੁੰਡੇ ਸੀ ਉਹ ਕਾਬੂ ਕੀਤੇ ਗਏ। ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟ ਮਾਰ ਕੇ ਥਾਣੇ ਦੇ ਵਿੱਚ ਲਿਜਾਇਆ ਗਿਆ ਸੀਗਾ ਤੇ ਜਿਹੜੀ ਉਹ ਲੜਕੀ ਦੇ ਨਾਲ ਇਹ ਸਾਰਾ ਕੁਝ ਹੋਇਆ ਸੀ ਉਹਨੂੰ ਇੱਕ ਖਾਸ ਹੌਸਪੀਟਲ, ਖਾਸ ਅਰੇਂਜਮੈਂਟ ਕਰਕੇ ਹੌਸਪੀਟਲ ਜਲਦ ਤੋਂ ਜਲਦ ਪਹੁੰਚਾਇਆ ਗਿਆ ਤੇ ਹੋਰ ਸਵਾਰੀਆਂ ਜਿਹੜੀਆਂ ਵਿੱਚ ਉਹਦਾ ਪਤੀ ਵੀ ਸੀਗਾ, ਜਿੰਨੀਆਂ ਵੀ ਜ਼ਖਮੀ ਹਾਲਤ ਦੇ ਵਿੱਚ ਸੀ ਉਹਨਾਂ ਨੂੰ ਹੌਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਸੋ ਜੀ ਇਸ ਤੋਂ ਬਾਅਦ ਉਹ ਦਰਿੰਦੇ ਜਿਹੜੇ ਆ ਜੇਲ੍ਹ 'ਚ ਭੇਜੇ ਜਾਂਦੇ ਨੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਵਾ ਉਹ ਦਿੱਤੀ ਜਾਂਦੀ ਆ। ਬਾਅਦ ਦੇ ਵਿੱਚ ਕਾਫੀ ਸਾਲ ਇਹ ਜਿਹੜਾ ਕੇਸ ਚੱਲਦਾ ਵਾ ਲੰਮਾ ਤੇ ਪਿੱਛੇ ਜਿਹੇ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਖਬਰ ਆਈ ਸੀ ਕਿ ਇੱਕ ਨੂੰ ਉਹਨਾਂ ਨੇ ਛੱਡ ਵੀ ਦਿੱਤਾ, ਪਤਾ ਨਹੀਂ ਹੁਣ ਉਹ ਬੇਕਸੂਰ ਕਿਵੇਂ ਸਾਬਤ ਹੋ ਗਿਆ ਤੇ ਬਾਕੀ ਹਲੇ ਜੇਲ੍ਹ ਦੇ ਵਿੱਚ ਆ। ਤੇ ਜਿਹੜੇ ਮੁੰਡੇ ਫਰਾਰ ਹੋਏ ਸੀ ਉਹ ਵੀ ਬਾਅਦ ਦੇ ਵਿੱਚ ਫੜੇ ਗਏ ਸੀ। ਮਤਲਬ ਪੰਜਾਬ ਜਿਹੜਾ ਸੌਰੀ ਜਿਹੜੀ ਉਹ ਪੁਲਿਸ ਆ ਮਹਾਰਾਸ਼ਟਰ ਦੀ, ਉਹਨੇ ਬਹੁਤ ਵਧੀਆ ਕੰਮ ਕੀਤਾ।
ਪਰ ਜੋ ਇੱਕ ਇੱਜ਼ਤ ਚਲੀ ਗਈ ਉਸ ਲੜਕੀ ਦੀ ਵਿਚਾਰੀ ਦੀ, ਨਵੀਂ ਵਿਆਹੀ ਸੀਗੀ ਜਿਹੜੀ, ਉਹ ਸ਼ਾਇਦ ਕਦੇ ਵਾਪਸ ਨਹੀਂ ਆਉਣੀ, ਪਰ ਫਿਰ ਵੀ ਹੌਸਲੇ ਦੇ ਨਾਲ ਜ਼ਿੰਦਗੀ ਕਿਤੇ ਨਾ ਕਿਤੇ ਉਹ ਗੁਜ਼ਾਰ ਰਹੀ ਹੋਣੀ ਆ ਤੇ ਬਹੁਤ ਪਰਮਾਤਮਾ ਅੱਗੇ ਅਰਦਾਸ ਆ ਉਹਦੀ ਅੱਗੇ ਦੀ ਜ਼ਿੰਦਗੀ ਚੰਗੀ ਰਹੇ ਉਸ ਜੋੜੇ ਦੀ, ਉਹ ਸਾਰਾ ਕੁਝ ਪਿਛਲਾ ਭੁੱਲ ਕੇ ਅੱਗੇ ਆਪਣੀ ਜ਼ਿੰਦਗੀ ਦੇ ਵੱਲ ਵੱਧ ਗਏ ਹੋਣਗੇ, ਇਹੀ ਉਮੀਦ ਆ। ਪਰ ਜਿਹੜੀ ਇੰਡੀਅਨ ਰੇਲਵੇ ਲਈ ਇਹ ਸ਼ਰਮਸਾਰ ਗੱਲ ਸੀ ਕਿ ਟ੍ਰੇਨਸ ਜਿਹੜੀਆਂ ਇੱਦਾਂ ਸੁਰੱਖਿਅਤ ਨਹੀਂ ਹੈਗੀਆਂ, ਜਦ ਕਿ ਟ੍ਰੇਨਾਂ ਦੇ ਵਿੱਚ ਵੀ ਪੁਲਿਸ ਦਾ ਇੰਤਜ਼ਾਮ ਹੁੰਦਾ ਵਾ ਤੇ ਉਹ ਹੋਣ ਦੇ ਬਾਵਜੂਦ ਵੀ ਇਹੋ ਜਿਹਾ ਜਿਹੜਾ ਟ੍ਰੇਨ ਦੇ ਵਿੱਚ ਕਾਂਡ ਹੋਣਾ, ਇਹ ਆਪਸ ਮਤਲਬ ਆਪਣੇ ਆਪ ਦੇ ਵਿੱਚ ਹੀ ਜਿਹੜਾ ਇੱਕ ਪੂਰਾ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਤਾਂ ਹੈ ਹੀ ਆ। ਇੰਡੀਅਨ ਰੇਲਵੇ ਨੂੰ ਵੀ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ। ਉਸ ਤੋਂ ਬਾਅਦ ਵੀ ਕਈ ਹਾਦਸੇ ਆ ਜਿਹੜੇ ਉਹ ਸਾਡੇ ਸਾਹਮਣੇ ਆਏ ਨੇ। ਅਕਸਰ ਕੋਈ ਨਾ ਕੋਈ ਖਬਰ ਸਾਨੂੰ ਚੋਰੀ ਦੀ ਜਾਂ ਕੋਈ ਇਹੋ ਜਿਹੀ ਹੋਰ ਜਿਹੜਾ ਸਟੇਸ਼ਨਾਂ ਦੇ ਉੱਤੇ ਰੇਲ ਗੱਡੀਆਂ ਦੇ ਵਿੱਚ ਸੁਣਨ ਨੂੰ ਮਿਲਦੀ ਰਹਿੰਦੀ ਆ, ਜਿਹੜੀ ਕਿ ਚਿੰਤਾ ਦਾ ਵਿਸ਼ਾ ਵਾ। ਇਹ ਤੇ ਜ਼ਰੂਰ ਸਰਕਾਰਾਂ ਨੂੰ, ਇੰਡੀਅਨ ਰੇਲਵੇ ਨੂੰ ਕੰਮ ਕਰਨਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।